ਪਤਾ ਹੀ ਆਪਾਂ ਅੱਜ ਪਹੁੰਚੇ ਹੋਏ ਆ ਮਾਨਸਾ ਪਸ਼ੂ ਮੰਡੀ ਤੇ ਨਾਲ ਨਾਲ ਹੁਣ ਆਪਾਂ ਮੱਝ ਦੀਆਂ ਵੀਡੀਓ ਦੇ ਨਾਲ ਦੇ ਨਾਲ ਗਾਂ ਵੀ ਆਪਾਂ ਲੈ ਕੇ ਆ ਗਏ ਵਿੱਚ ਹੀ। ਤੇ ਬਾਕੀ ਤੁਸੀਂ ਗਾਂ ਦਾ ਥਣ ਚੱਡਾ ਚੈੱਕ ਕਰੋ ਵੀਰੇ, ਪੂਰੀ ਠੁਕਵੇਂ ਥਣ ਦੀ ਗਾਂ ਗੀ। ਬਾਕੀ ਥਣ ਦੇਖੋ ਕੱਲਾ ਕੱਲਾ ਪਿਆ ਗਾ ਹਨਾ। ਤੇ ਬਾਕੀ ਆਪਾਂ ਬਾਬਾ ਜੀ ਨਾਲ ਕਰਾਂਗੇ ਨਾਲ ਨਾਲ ਗੱਲਬਾਤ।
ਚੜ੍ਹਦੀ ਕਲਾ।
ਤੇ
ਇੱਧਰ ਆਇਓ ਬਾਬਾ ਜੀ, ਇੱਧਰਲੇ ਪਾਸੇ ਆਇਓ।
ਚੜ੍ਹਦੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਆਪਣਾ ਨਾਂ ਦੱਸੋ ਜੀ ਪਹਿਲਾਂ ਤਾਂ।
ਸਾਰੇ ਖਾਲਸਾ। ਮੇਰਾ ਨਾਮ ਅਮਰੀਕ ਸਿੰਘ ਜਥੇਦਾਰ, ਮਾਨਸਾ ਜ਼ਿਲ੍ਹਾ।
ਕਿਹੜੇ ਪਿੰਡ ਤੋਂ ਹੈ ਜੀ? ਲਓ ਜੀ, ਬਾਬਾ ਜੀ ਦਾ ਨਾਂ ਤੁਹਾਨੂੰ ਪਤਾ ਲੱਗ ਗਿਆ, ਜਿਵੇਂ ਅਮਰੀਕ ਸਿੰਘ ਨਾਂ ਤੇ ਮਾਨਸਾ ਜ਼ਿਲ੍ਹੇ ਤੋਂ ਹਨਾ। ਤੇ ਬਾਬਾ ਜੀ, ਕਿੰਨਵੇਂ ਸੂਏ ਗਾਂ ਜੀ ਆਪਣੀ?
ਇਹ ਦੂਜੇ ਸੂਏ ਵਹਿੜੀ ਹੈ ਜੀ।
ਦੂਜੇ ਸੂਏ ਹੈ ਜੀ।
ਹਾਂਜੀ।
ਇਹ ਸੂਈ ਪਈ ਹੈ ਜੀ?
ਹਾਂ, ਸੂਈ ਹੋਈ ਹੈ ਜੀ।
ਸੂਈ, ਮਗਰ ਕੀ ਹੈ ਜੀ ਇਹਦੇ?
ਬੱਚਾ ਜੀ ਮਾਂ।
ਬੱਚਾ ਜੀ। ਲਓ ਵੀ ਮਿੱਤਰੋ, ਤੇ ਗਾਂ ਹੈ ਸੂਈ ਹੋਈ ਹੈ ਤੇ ਮਗਰ ਹੀ ਹੈ ਬੱਚਾ ਹਨਾ। ਤੇ ਬਾਬਾ ਜੀ, ਜੇ ਆਪਾਂ ਗਾਂ ਦੇ ਦੁੱਧ ਦੀ ਗੱਲਬਾਤ ਕਰੀਏ ਤਾਂ ਕਿੰਨਾ ਦੁੱਧ ਹੈ ਗਾਂ ਥੱਲੇ?
ਦੁੱਧ 10 ਲੀਟਰ ਹੈ ਜੀ, 9 ਵੀ ਦੇ ਦਿੰਦੀ ਹੈ, 10 ਵੀ ਦੇ ਦਿੰਦੀ ਹੈ, ਬਾਕੀ ਸੇਵਾ ਤੇ ਡਿਪੈਂਡ ਹੈ।
ਲਓ ਜੀ, ਬਾਬਾ ਜੀ ਕਹਿੰਦੇ 10 ਤੋਂ 9 ਤੋਂ 10 ਲੀਟਰ ਦੁੱਧ ਤਿਆਰ ਹੈ ਹਨਾ। ਤੇ ਬਾਕੀ ਕਹਿੰਦੇ ਬਾਬਾ ਜੀ ਕਹਿੰਦੇ 10 ਤਾਂ ਹੈਗੇ ਹੈਗੇ ਤੇ ਕਈ ਵਾਰ 9 ਵੀ ਦੇ ਦਿੰਦੀ ਆ। ਤੇ ਬਾਬਾ ਜੀ, ਕੀ ਡਿਮਾਂਡ ਆਈ ਇਹਦੀ?
ਇਹਦੀ ਡਿਮਾਂਡ ਆ 35,000 ਰੁਪਿਆ।
35,000 ਰੁਪਏ। ਲਓ ਦੋਸਤੋ, ਗਾਂ ਦੀ ਡਿਮਾਂਡ ਹੈਗੀ ਆ 35,000 ਰੁਪਿਆ।
ਬਹੁਤ ਹੀ ਜਾਇਜ਼ ਰੇਟ ਹੈ।
ਤੇ ਬਾਬਾ ਜੀ, ਜੇ ਆਪਾਂ ਛੋਟ ਦੀ ਕਿੰਨੇ ਕਰ ਸਕਦੇ ਜੀ ਸੌਦੇ ਚ?
ਹਾਂ, ਮੁੱਲ 35,000 ਕੀਤਾ ਗਿਆ, ਮੌਕੇ ਤੇ ਸੱਟ ਸਟਾਈ ਤਾਂ 26-27,000 ਦਾ ਹੋ ਜਾਣਾ।
ਲਓ ਜੀ, ਬਾਕੀ ਕਹਿੰਦੇ ਬਾਬਾ ਜੀ ਕਹਿੰਦੇ ਮੌਕੇ ਤੇ ਛੋਟ ਹੋ ਜੂਗੀ ਹਨਾ।
ਹਾਂਜੀ।
ਲਓ ਜੀ, ਬਾਬਾ ਜੀ ਇੱਕ ਮੱਝ ਵੀ ਲੈ ਕੇ ਆਏ ਨੇ ਨਾਲ। ਪਹਿਲਾਂ ਆਪਾਂ ਗਾਂ ਵੀ ਦਿਖਾਈ ਸੀ ਬਾਬਾ ਜੀ ਨੇ, ਤੇ ਹੁਣ ਇੱਕ ਮੱਝ ਵੀ ਬਾਬਾ ਜੀ ਇੱਥੇ ਸੇਲ ਵਾਸਤੇ ਲੈ ਕੇ ਆਏ ਨੇ। ਤੇ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਗਾਂ ਦੇ ਨਾਲ ਨਾਲ ਤੁਸੀਂ ਮੱਝ ਵੀ ਅੱਜ ਲੈ ਕੇ ਆਏ ਹੋ ਹੈ?
ਹਾਂ ਜੀ, ਮੱਝ ਵੀ ਲਿਆਂਦੀ।
ਤੇ ਆਜੋ ਬਾਬਾ ਜੀ, ਮੱਝ ਦੇ ਕੋਲ ਹੀ ਆਇਓ ਥੋੜਾ ਜਿਹਾ, ਇੱਥੇ ਖੜ ਜਾਓ ਨਾਲ। ਬਾਬਾ ਜੀ, ਜੇ ਆਪਾਂ ਗੱਲ ਕਰੀਏ ਮੱਝ ਬਾਰੇ ਤਾਂ ਇਹ ਕਿੰਨਵੇਂ ਸੂਏ ਮੱਝ ਹੈ ਜੀ?
ਮੱਝ ਤੀਜਾ ਸੂਆ ਜੀ।
ਤੀਜਾ ਸੂਆ ਮੱਝ ਹੈ ਜੀ।
ਹਾਂ ਜੀ।
ਤੇ ਦੁੱਧ ਕਿੰਨਾ ਦੇ ਦਿੰਦੀ ਜੀ ਇਹ?
ਦੁੱਧ 12 ਲੀਟਰ ਹੁਣ ਤਿਆਰ ਆ ਬਿਲਕੁਲ, ਜਮਾ ਡੱਬੇ ਮਾਰ ਕੇ ਚਾਜ਼ੀ ਹੋਈ ਹੈ।
ਠੀਕ ਹੈ ਜੀ।
ਹਾਂ, ਜਮਾ 12 ਲੀਟਰ ਹੁਣ ਤਿਆਰ ਜਮਾ, ਮਿਣ ਕੇ ਦਵਾਂਗੇ।
ਤੇ ਕਿੰਨੇ ਲੀਟਰ ਦੁੱਧ ਹੈ ਜੀ? ਪੂਰਾ ਜੀ, ਪੂਰੀ ਫੁੱਲ ਗਾਰੰਟੀ ਜੀ ਆਪਣੀ।
ਹਾਂ, ਫੁੱਲ ਗਾਰੰਟੀ ਹੈ ਜਮਾ।
ਠੀਕ ਹੈ ਜੀ। ਤੇ ਮਗਰ ਇਹਦੇ ਬੱਚਾ ਕੀ ਹੈ ਜੀ?
ਬੱਚਾ ਮਾਂ ਕੱਟੀ।
ਮਗਰ ਕੱਟੀ ਹੈ।
ਹਾਂ ਜੀ, ਉਹ ਸੀ ਬੱਚਾ ਸਾਹਮਣੇ, ਉਹ ਬੈਠਾ, ਉਹ ਬੋਰੀ ਦਿੱਤੀ ਹੋਈ।
ਮਾੜਾ ਦਿਖਾ ਸਕਦੇ ਬੱਚਾ ਗਾਂਹ ਕਰਕੇ ਕੱਟੇ? 15 ਦਿਨਾਂ ਦੀ ਮੱਝ ਸੂਈ ਹੋਈ ਹੈ ਜੀ, 12 ਲੀਟਰ ਦੁੱਧ ਹੈ।
ਕਿੰਨਵਾਂ ਸੂਆ ਦੱਸਿਆ ਸੀਗਾ ਜੀ?
ਤੀਜਾ ਸੂਆ।
ਤੀਜਾ ਸੂਆ ਜੀ। ਤੇ ਪਿੰਡੇ ਦੀ ਬਹੁਤ ਚੰਗੀ ਮੱਝ ਹੈ, ਭਰਮੀ ਮੱਝ ਹੈਗੀ, ਪੂਰੀ ਤੰਦਰੁਸਤ ਮੱਝ ਹੈ। ਬਾਬਾ ਜੀ ਕਹਿੰਦੇ ਵੀ ਦੁੱਧ ਦੀ ਫੁੱਲ ਗਰੰਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਗੁਰਸਿੱਖ ਬੰਦੇ ਨੇ। ਤੇ ਜੇ ਆਪਾਂ ਬਾਬਾ ਜੀ ਰੇਟ ਦੀ ਗੱਲ ਕਰੀਏ ਤਾਂ ਮੱਝ ਦਾ ਕੀ ਰੇਟ ਹੈ ਜੀ ਆਪਣਾ?
ਰੇਟ ਤਾਂ ਉਹ
ਹਾਂਜੀ, 95,
ਇੱਕ ਪੰਜ ਦਾ ਰੇਟ ਤਾਂ 95 ਦੀ ਦੇਣੀ ਹੈ ਜੀ।
1.5 ਦਾ ਰੇਟ ਹੈ ਜੀ ਬਈ, ਜਾਣੀ ਕਿ ਆਪਾਂ 95,000 ਤੱਕ ਮੱਝ ਛੱਡ ਦੇਣੀ ਹੈ।
ਹਾਂ ਹਾਂ ਜੀ।
ਠੀਕ ਹੈ ਜੀ। ਬਾਬਾ ਜੀ ਕਹਿੰਦੇ ਜੀ 95,000 ਦਾ ਨੈਟ ਰੇਟ ਹੈ ਜੀ ਆਪਣਾ। ਜੇ ਕਿਸੇ ਵੀਰ ਨੇ ਮੱਝ ਵਗੈਰਾ ਦਾ ਸੌਦਾ ਕਰਨਾ ਹੋਵੇ ਜਾਂ ਲੈਣੀ ਹੋਵੇ ਤਾਂ 95,000 ਦੇ ਵਿੱਚ ਬਾਬਾ ਜੀ ਕਹਿੰਦੇ ਸੀ ਆਪਾਂ ਮੱਝ ਛੱਡ ਦਾਂਗੇ। ਬਾਬਾ ਜੀ, ਆਪਣੇ ਕੋਲੇ ਹੋਰ ਵੀ ਪਸ਼ੂ ਹੁੰਦੇ ਆ ਜੀ?
ਹਾਂ, ਹੋਰ ਵੀ ਹੁੰਦੇ।
ਠੀਕ ਹੈ। ਤੇ ਅੱਜ ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ ਮਾਨਸਾ ਕਿ ਪਹਿਲਾਂ ਵੀ ਆਉਣੇ ਹੋ?
ਨਹੀਂ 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 ਨਹੀਂ, ਬਹੁਤ ਚਿਰ ਹੋ ਗਿਆ, 20-22 ਸਾਲ ਹੋ ਗਏ।
ਅੱਛਾ, 20-22 ਸਾਲ ਹੋ ਗਏ।
ਹਾਂ ਹਾਂ
ਠੀਕ ਹੈ। ਤੁਸੀਂ ਨਾਲ ਸੇਲ ਪਰਚੇਜ ਦਾ ਵੀ ਕਰਦੇ ਹੋ?
ਹਾਂ, ਲੈ ਵੇਚ ਕਰਦੇ ਆ ਡੇਲੀ ਦਾ।
ਠੀਕ ਹੈ, ਠੀਕ ਹੈ। ਮੰਨ ਕੇ ਚਲੋ ਵੀ ਇੱਥੋਂ ਜੇ ਕੋਈ ਤੁਹਾਨੂੰ ਵਧੀਆ ਮੱਝ ਜਾਂ ਕੋਈ ਗਾਂ ਮਿਲਦੀ ਹੈ, ਤੁਸੀਂ ਲੈ ਵੀ ਲੈਂਦੇ ਹੋ?
ਲੈ ਲੈਂਦੇ ਆ, ਪਿੰਡਾਂ 'ਚ ਵੀ ਲੈ ਲੈਂਦੇ, ਇੱਥੋਂ ਵੀ ਲੈ ਲੈਂਦੇ।
ਅੱਛਾ, ਪਿੰਡਾਂ 'ਚ ਜਾ ਕੇ ਵੀ ਤੁਸੀਂ ਲੈ ਲੈਂਦੇ ਹੋ।
ਹਾਂ, ਜਿੱਥੇ ਦੱਸ ਪਵੇ ਚੰਗੀ ਮੱਝ ਹੋਵੇ ਉੱਥੇ ਲੈ ਲਈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਬਾਬਾ ਜੀ ਕੰਮ ਕਰਦੇ ਨੂੰ?
ਸਾਨੂੰ 20-22 ਸਾਲ, 25 ਸਾਲਾਂ ਵਾਂਗੂ ਹੀ ਹੋ ਗਏ।
ਅੱਛਾ ਅੱਛਾ, ਜਾਣੀ ਕਿ ਸ਼ੁਰੂ ਤੋਂ, ਬਚਪਨ ਤੋਂ।
ਛੋਟੇ ਹੁੰਦੇ ਬਚਪਨ ਤੋਂ ਹੀ ਇਸੇ ਕੰਮ ਤੇ ਆ, ਪਹਿਲਾਂ ਪਿਓ ਦੇ ਮਗਰ ਹੀ ਤੁਰੇ ਫਿਰਦੇ ਆ ਬਸ।
ਅੱਛਾ, ਪੀੜ੍ਹੀ ਦਰ ਪੀੜ੍ਹੀ ਜਾਣੀ ਕਿ ਤੁਸੀਂ ਇਹ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਅੱਗੇ ਵਧਾ ਰਹੇ ਹੋ।
ਹਾਂ ਹਾਂ, ਇਹੀ ਕਿੱਤਾ ਜਿੰਨਾ ਚਿਰ ਜੀਣਾ ਇਹੀ ਕਿੱਤਾ ਕਰਨਾ ਹੈ। ਸਹੀ ਪਸ਼ੂ ਦੇਣਾ, ਕਿਸੇ ਨੂੰ ਗਲਤ ਪਸ਼ੂ ਨਹੀਂ ਦੇਣਾ ਹੈਗਾ।
ਠੀਕ ਹੈ ਜੀ। ਜਿਵੇਂ ਕਿ ਹੁਣ ਅੱਜ ਕੱਲ੍ਹ ਦੇਖਿਆ ਜਾਂਦਾ ਜੀ, ਪਿੰਡਾਂ ਦੇ ਵਿੱਚ ਬਹੁਤ ਘਰ ਇਹੋ ਜਿਹੇ ਹੋ ਗਏ ਵੀ ਜਿਹੜੇ ਪਸ਼ੂ ਛੱਡ ਗਏ ਤੇ ਦੁੱਧ ਮੁੱਲ ਦਾ ਲੈਂਦੇ ਹੈਗੇ ਤੇ ਉਹ ਵੀ ਨਹੀਂ ਵਧੀਆ ਮਿਲਦਾ।
ਹਾਂ, ਪਸ਼ੂ ਛੱਡ ਗਏ। ਹਾਂ, ਮਤਲਬ ਮੁੱਲ ਦਾ ਨਾ, ਉਹ ਵੀ ਨਹੀਂ ਵਧੀਆ ਮਿਲਦਾ।
ਤਾਂ ਬਹੁਤ ਵਧੀਆ ਗੱਲ ਹੈ ਵੀ ਇੱਕ ਤਾਂ ਤੁਸੀਂ ਬਾਣੇ ਦੇ ਵਿੱਚ ਹੋ ਤੇ ਦੂਜਾ ਤੁਸੀਂ
ਆਪਦੇ ਦੁੱਧ ਤੋਂ ਬਿਨਾਂ ਨਹੀਂ ਕੁਆਲਿਟੀ ਬਣਦੀ ਘਰ ਦੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ, ਆਪਦਾ ਦੁੱਧ ਹੋਊਗਾ ਤਾਂ ਹੀ ਹੋਊਗਾ, ਕੁਆਲਿਟੀ ਬਣੂਗੀ, ਫੇਰ ਹੀ ਸਿਹਤ ਬਣੂਗੀ।
ਹਾਂਜੀ, ਇਹ ਤਾਂ ਹੈ ਜੀ ਗੱਲ, ਕਿਉਂਕਿ ਜੇ ਘਰ ਦਾ ਦੁੱਧ ਹੋਊਗਾ ਤਾਂ ਖੁੱਲਾ ਦੁੱਧ ਦਹੀਂ ਵਰਤਿਆ ਜਾਂਦਾ ਜੀ।
ਮੁੱਲ ਦੇ ਦੁੱਧਾਂ 'ਚ ਕੁਛ ਨਹੀਂ ਹੈਗਾ। ਹਾਂ ਹਾਂ, ਖੁੱਲਾ ਵਰਤਿਆ ਜਾਊਗਾ, ਵਧੀਆ ਵੰਡ ਪਾਓ, ਵਧੀਆ ਤਾਕਤ।
ਹਾਂਜੀ ਹਾਂਜੀ। ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਜਾਣਕਾਰੀ ਦਿੱਤੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੁਸੀਂ ਇੱਥੇ ਆਏ।
ਚੜ੍ਹਦੀ ਚੜ੍ਹਦੀ ਕਲਾ, ਸਾਰੇ ਕਿਤੇ ਮਿਲਾਂਗੇ ਆਪਾਂ, ਖੰਨਾ ਕਰਾਲੀ ਸਾਰੇ ਮੰਡੀਆਂ ਤੇ ਜਾਂਦੇ ਆ, ਦੂਰ ਦੂਰ ਤੱਕ।
ਚੜ੍ਹਦੀ ਕਲਾ ਜੀ, ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਲਓ ਵੀ ਜਿਵੇਂ ਦੋਸਤੋ ਤੁਹਾਨੂੰ ਪਤਾ ਹੀ ਆਪਾਂ ਅੱਜ ਪਹੁੰਚੇ ਹੋਏ ਹਾਂ ਮਾਨਸਾ ਪਸ਼ੂ ਮੰਡੀ ਤੇ ਨਾਲ ਨਾਲ ਹੁਣ ਆਪਾਂ ਮੱਝ ਦੀਆਂ ਵੀਡੀਓ ਦੇ ਨਾਲ ਦੇ ਨਾਲ ਗਾਂ ਵੀ ਆਪਾਂ ਲੈ ਕੇ ਆ ਗਏ ਵਿੱਚ ਹੀ। ਤੇ ਬਾਕੀ ਤੁਸੀਂ ਗਾਂ ਦਾ ਥਣ ਚੱਡਾ ਚੈੱਕ ਕਰੋ ਵੀਰੇ, ਪੂਰੀ ਠੁਕਵੇਂ ਥਣ ਦੀ ਗਾਂ ਗੀ। ਬਾਕੀ ਥਣ ਦੇਖੋ ਕੱਲਾ ਕੱਲਾ ਪਿਆ ਗਾ ਹਨਾ। ਤੇ ਬਾਕੀ ਆਪਾਂ ਬਾਬਾ ਜੀ ਨਾਲ ਕਰਾਂਗੇ ਨਾਲ ਨਾਲ ਗੱਲਬਾਤ।
ਚੜ੍ਹਦੀ ਕਲਾ,
ਤੇ
ਇੱਧਰ ਆਇਓ ਬਾਬਾ ਜੀ, ਇੱਧਰਲੇ ਪਾਸੇ ਆਇਓ।
ਚੜ੍ਹਦੀ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ ਆਪਣਾ ਨਾਂ ਦੱਸੋ ਜੀ ਪਹਿਲਾਂ ਤਾਂ,
ਸਾਰੇ ਖਾਲਸਾ ਵਾਹਿਗੁਰੂ। ਮੇਰਾ ਨਾਮ ਅਮਰੀਕ ਸਿੰਘ ਜਥੇਦਾਰ, ਮਾਨਸਾ ਜ਼ਿਲ੍ਹਾ।
ਕਿਹੜੇ ਪਿੰਡ ਤੋਂ ਹੈ ਜੀ? ਲਓ ਜੀ ਬਾਬਾ ਜੀ ਦਾ ਨਾਂ ਤੁਹਾਨੂੰ ਪਤਾ ਲੱਗ ਗਿਆ, ਜਿਵੇਂ ਅਮਰੀਕ ਸਿੰਘ ਨਾਂ ਤੇ ਮਾਨਸਾ ਜ਼ਿਲ੍ਹੇ ਤੋਂ ਹਨਾ। ਤੇ ਬਾਬਾ ਜੀ ਕਿੰਨਵੇਂ ਸੂਏ ਗਾਂ ਜੀ ਆਪਣੀ?
ਇਹ ਦੂਜੇ ਸੂਏ ਵਹਿੜੀ ਹੈ ਜੀ।
ਦੂਜੇ ਸੂਏ ਹੈ ਜੀ।
ਹਾਂਜੀ,
ਇਹ ਸੂਈ ਪਈ ਹੈ ਜੀ?
ਹਾਂ, ਸੂਈ ਹੋਈ ਹੈ ਜੀ।
ਸੂਈ, ਮਗਰ ਕੀ ਹੈ ਜੀ ਇਹਦੇ?
ਬੱਚਾ ਜੀ ਮਗਰ।
ਬੱਚਾ ਜੀ। ਲਓ ਵੀ ਮਿੱਤਰੋ, ਤੇ ਗਾਂ ਹੈ ਸੂਈ ਹੋਈ ਹੈ ਤੇ ਮਗਰ ਹੀ ਆ ਬੱਚਾ ਹਨਾ। ਤੇ ਬਾਬਾ ਜੀ, ਜੇ ਆਪਾਂ ਗਾਂ ਦੇ ਦੁੱਧ ਦੀ ਗੱਲਬਾਤ ਕਰੀਏ ਤਾਂ ਕਿੰਨਾ ਦੁੱਧ ਹੈ ਗਾਂ ਥੱਲੇ?
ਦੁੱਧ 10 ਲੀਟਰ ਹੈ ਜੀ, 9 ਵੀ ਦੇ ਦਿੰਦੀ ਹੈ, 10 ਵੀ ਦੇ ਦਿੰਦੀ ਹੈ, ਬਾਕੀ ਸੇਵਾ ਤੇ ਡਿਪੈਂਡ ਹੈ।
ਲਓ ਜੀ, ਬਾਬਾ ਜੀ ਕਹਿੰਦੇ 9 ਤੋਂ 10 ਲੀਟਰ ਦੁੱਧ ਤਿਆਰ ਹੈ ਹਨਾ। ਤੇ ਬਾਕੀ ਕਹਿੰਦੇ ਬਾਬਾ ਜੀ ਕਹਿੰਦੇ 10 ਤਾਂ ਹੈਗੇ ਹੈਗੇ ਤੇ ਕਈ ਵਾਰ 9 ਵੀ ਦੇ ਦਿੰਦੀ ਆ। ਤੇ ਬਾਬਾ ਜੀ, ਕੀ ਡਿਮਾਂਡ ਆਈ ਇਹਦੀ?
ਇਹਦੀ ਡਿਮਾਂਡ ਆ 35,000 ਰੁਪਿਆ।
35,000 ਰੁਪਏ। ਲਓ ਦੋਸਤੋ, ਗਾਂ ਦੀ ਡਿਮਾਂਡ ਹੈਗੀ ਹੈ 35,000 ਰੁਪਿਆ।
ਬਹੁਤ ਹੀ ਜਾਇਜ਼ ਰੇਟ ਹੈ।
ਤੇ ਬਾਬਾ ਜੀ, ਜੇ ਆਪਾਂ ਛੋਟ ਦੀ ਕਿੰਨੇ ਕਰ ਸਕਦੇ ਜੀ ਸੌਦੇ ਚ?
ਹਾਂ, ਮੁੱਲ 35,000 ਕੀਤਾ ਗਿਆ, ਮੌਕੇ ਤੇ ਛੱਡ ਛਡਾਈ ਤਾਂ 26-27,000 ਦਾ ਹੋ ਜਾਣਾ।
ਲਓ ਜੀ, ਬਾਕੀ ਕਹਿੰਦੇ ਬਾਬਾ ਜੀ ਕਹਿੰਦੇ ਮੌਕੇ ਤੇ ਛੋਟ ਹੋ ਜੂਗੀ ਹਨਾ।
ਹਾਂ ਜੀ।
ਲਓ ਜੀ, ਬਾਬਾ ਜੀ ਇੱਕ ਮੱਝ ਵੀ ਲੈ ਕੇ ਆਏ ਨੇ ਨਾਲ। ਪਹਿਲਾਂ ਆਪਾਂ ਗਾਂ ਵੀ ਦਿਖਾਈ ਸੀ ਬਾਬਾ ਜੀ ਨੇ ਤੇ ਹੁਣ ਇੱਕ ਮੱਝ ਵੀ ਬਾਬਾ ਜੀ ਇੱਥੇ ਸੇਲ ਵਾਸਤੇ ਲੈ ਕੇ ਆਏ ਨੇ ਤੇ ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਨਾਲ। ਬਾਬਾ ਜੀ, ਗਾਂ ਦੇ ਨਾਲ ਨਾਲ ਤੁਸੀਂ ਮੱਝ ਵੀ ਅੱਜ ਲੈ ਕੇ ਆਏ ਹੋ ਹੈ?
ਹਾਂ ਜੀ, ਮੱਝ ਵੀ ਲਿਆਂਦੀ।
ਤੇ ਆਜੋ ਬਾਬਾ ਜੀ, ਮੱਝ ਦੇ ਕੋਲ ਹੀ ਆਇਓ ਥੋੜਾ ਜਿਹਾ, ਇੱਥੇ ਖੜ ਜਾਓ ਨਾ। ਬਾਬਾ ਜੀ, ਜੇ ਆਪਾਂ ਗੱਲ ਕਰੀਏ ਮੱਝ ਬਾਰੇ ਤਾਂ ਇਹ ਕਿੰਨਵੇਂ ਸੂਏ ਮੱਝ ਹੈ ਜੀ?
ਮੱਝ ਤੀਜਾ ਸੂਆ ਜੀ।
ਤੀਜਾ ਸੂਆ ਮੱਝ ਹੈ ਜੀ।
ਹਾਂ ਜੀ।
ਤੇ ਦੁੱਧ ਕਿੰਨਾ ਦੇ ਦਿੰਦੀ ਜੀ ਇਹ?
ਦੁੱਧ 12 ਲੀਟਰ ਹੁਣ ਤਿਆਰ ਆ ਬਿਲਕੁਲ, ਜਮਾ ਡੱਬੇ ਮਾਰ ਕੇ ਚਾਦੀ ਹੋਈ ਹੈ।
ਠੀਕ ਹੈ ਜੀ।
ਹਾਂ, ਜਮਾ 12 ਲੀਟਰ ਹੁਣ ਤਿਆਰ ਜਮਾ ਮਿਣ ਕੇ ਦਵਾਂਗੇ।
ਤੇ ਕਿੰਨੇ ਲੀਟਰ ਦੁੱਧ ਹੈ ਜੀ? ਪੂਰਾ ਜੀ, ਪੂਰੀ ਫੁੱਲ ਗਾਰੰਟੀ ਜੀ ਆਪਣੀ।
ਹਾਂ, ਫੁੱਲ ਗਾਰੰਟੀ ਹੈ ਜਮਾ।
ਠੀਕ ਹੈ ਜੀ। ਤੇ ਮਗਰ ਇਹਦੇ ਬੱਚਾ ਕੀ ਹੈ ਜੀ?
ਬੱਚਾ ਮਾਂ ਕੱਟੀ।
ਮਗਰ ਕੱਟੀ ਹੈ।
ਹਾਂ ਜੀ, ਉਹ ਜੀ ਬੱਚਾ ਸਾਹਮਣੇ ਉਹ ਬੈਠਾ, ਉਹ ਬੋਰੀ ਦਿੱਤੀ ਹੋਈ।
ਮਾੜਾ ਦਿਖਾ ਸਕਦੇ ਬੱਚਾ ਗਾਂਹ ਕਰਕੇ ਕੱਟੇ? 15 ਦਿਨਾਂ ਦੀ ਮੱਝ ਸੂਈ ਹੋਈ ਹੈ ਜੀ, 12 ਲੀਟਰ ਦੁੱਧ ਹੈ। ਕਿੰਨਵਾਂ ਸੂਆ ਦੱਸਿਆ ਸੀਗਾ ਜੀ?
ਤੀਜਾ ਸੂਏ।
ਤੀਜਾ ਸੂਆ ਜੀ। ਤੇ ਪਿੰਡੇ ਦੀ ਬਹੁਤ ਚੰਗੀ ਮੱਝ ਹੈ, ਭਰਮੀ ਮੱਝ ਹੈਗੀ, ਪੂਰੀ ਤੰਦਰੁਸਤ ਮੱਝ ਹੈ। ਬਾਬਾ ਜੀ ਕਹਿੰਦੇ ਵੀ ਦੁੱਧ ਦੀ ਫੁੱਲ ਗਾਰੰਟੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ, ਗੁਰਸਿੱਖ ਬੰਦੇ ਨੇ। ਤੇ ਜੇ ਆਪਾਂ ਬਾਬਾ ਜੀ ਰੇਟ ਦੀ ਗੱਲ ਕਰੀਏ ਤਾਂ ਮੱਝ ਦਾ ਕੀ ਰੇਟ ਹੈ ਜੀ ਆਪਣਾ?
ਰੇਟ ਤਾਂ ਉਹ
ਹਾਂਜੀ, 95,
ਇੱਕ ਪੰਜ ਦਾ ਰੇਟ ਤਾਂ 95 ਦੀ ਦੇਣੀ ਹੈ ਜੀ।
1.5 ਦਾ ਰੇਟ ਹੈ ਜੀ ਬਈ, ਜਾਣੀ ਕਿ ਆਪਾਂ 95,000 ਤੱਕ ਮੱਝ ਛੱਡ ਦੇਣੀ ਹੈ।
ਹਾਂ ਹਾਂ ਜੀ,
ਠੀਕ ਹੈ ਜੀ। ਬਾਬਾ ਜੀ ਕਹਿੰਦੇ ਜੀ 95,000 ਦਾ ਨੈਟ ਰੇਟ ਹੈ ਜੀ ਆਪਣਾ। ਜੇ ਕਿਸੇ ਵੀਰ ਨੇ ਮੱਝ ਵਗੈਰਾ ਦਾ ਸੌਦਾ ਕਰਨਾ ਹੋਵੇ ਜਾਂ ਲੈਣੀ ਹੋਵੇ ਤਾਂ 95,000 ਦੇ ਵਿੱਚ ਬਾਬਾ ਜੀ ਕਹਿੰਦੇ ਸੀ ਆਪਾਂ ਮੱਝ ਛੱਡ ਦਾਂਗੇ।
ਬਾਬਾ ਜੀ, ਆਪਣੇ ਕੋਲੇ ਹੋਰ ਵੀ ਪਸ਼ੂ ਹੁੰਦੇ ਆ ਜੀ?
ਹਾਂ, ਹੋਰ ਵੀ ਹੁੰਦੇ।
ਠੀਕ ਹੈ। ਤੇ ਅੱਜ ਤੁਸੀਂ ਇੱਥੇ ਪਹਿਲੀ ਵਾਰੀ ਆਏ ਹੋ ਮਾਨਸਾ ਕਿ ਪਹਿਲਾਂ ਵੀ ਆਉਣੇ ਹੋ?
ਨਹੀਂ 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 ਨਹੀਂ, ਬਹੁਤ ਚਿਰ ਹੋ ਗਿਆ, 20-22 ਸਾਲ ਹੋ ਗਏ।
ਅੱਛਾ, 20-22 ਸਾਲ ਹੋ ਗਏ।
ਹਾਂ ਹਾਂ
ਠੀਕ ਹੈ। ਤੁਸੀਂ ਨਾਲ ਸੇਲ ਪਰਚੇਜ਼ ਦਾ ਵੀ ਕਰਦੇ ਹੋ?
ਹਾਂ, ਲੈ ਵੇਚ ਕਰਦੇ ਆ ਡੇਲੀ ਦਾ।
ਠੀਕ ਹੈ, ਠੀਕ ਹੈ। ਮੰਨ ਕੇ ਚਲੋ ਵੀ ਇੱਥੋਂ ਜੇ ਕੋਈ ਤੁਹਾਨੂੰ ਵਧੀਆ ਮੱਝ ਜਾਂ ਕੋਈ ਗਾਂ ਮਿਲਦੀ ਹੈ, ਤੁਸੀਂ ਲੈ ਵੀ ਲੈਂਦੇ ਹੋ?
ਲੈ ਲੈਂਦੇ ਆ, ਪਿੰਡਾਂ 'ਚ ਵੀ ਲੈ ਲੈਂਦੇ, ਇੱਥੋਂ ਵੀ ਲੈ ਲੈਂਦੇ।
ਅੱਛਾ, ਪਿੰਡਾਂ 'ਚ ਜਾ ਕੇ ਵੀ ਤੁਸੀਂ ਲੈ ਲੈਂਦੇ ਹੋ।
ਹਾਂ, ਜਿੱਥੇ ਦੱਸ ਪਵੇ ਚੰਗੀ ਮੱਝ ਹੋਵੇ ਉੱਥੇ ਲੈ ਲਈ।
ਠੀਕ ਹੈ। ਕਿੰਨਾ ਚਿਰ ਹੋ ਗਿਆ ਬਾਬਾ ਜੀ ਕੰਮ ਕਰਦੇ ਨੂੰ?
ਸਾਨੂੰ 20-22 ਸਾਲ, 25 ਸਾਲਾਂ ਵਾਂਗੂ ਹੀ ਹੋ ਗਏ।
ਅੱਛਾ ਅੱਛਾ, ਜਾਣੀ ਕਿ ਸ਼ੁਰੂ ਤੋਂ, ਬਚਪਨ ਤੋਂ।
ਛੋਟੇ ਹੁੰਦੇ ਬਚਪਨ ਤੋਂ ਹੀ ਇਸੇ ਕੰਮ ਤੇ ਆ, ਪਹਿਲਾਂ ਪਿਓ ਦੇ ਮਗਰ ਹੀ ਤੁਰੇ ਫਿਰਦੇ ਆ ਬਸ।
ਅੱਛਾ, ਪੀੜ੍ਹੀ ਦਰ ਪੀੜ੍ਹੀ ਜਾਣੀ ਕਿ ਤੁਸੀਂ ਇਹ ਪਸ਼ੂ ਪਾਲਣ ਦਾ ਜਿਹੜਾ ਕਿੱਤਾ ਅੱਗੇ ਵਧਾ ਰਹੇ ਹੋ।
ਹਾਂ ਹਾਂ, ਇਹੀ ਕਿੱਤਾ ਜਿੰਨਾ ਚਿਰ ਜੀਣਾ ਇਹੀ ਕਿੱਤਾ ਕਰਨਾ ਹੈ। ਸਹੀ ਪਸ਼ੂ ਦੇਣਾ ਕਿਸੇ ਨੂੰ, ਗਲਤ ਪਸ਼ੂ ਨਹੀਂ ਦੇਣਾ ਹੈਗਾ।
ਠੀਕ ਹੈ ਜੀ। ਜਿਵੇਂ ਕਿ ਹੁਣ ਅੱਜ ਕੱਲ੍ਹ ਦੇਖਿਆ ਜਾਂਦਾ ਜੀ, ਪਿੰਡਾਂ ਦੇ ਵਿੱਚ ਬਹੁਤ ਘਰ ਇਹੋ ਜਿਹੇ ਹੋ ਗਏ ਵੀ ਜਿਹੜੇ ਪਸ਼ੂ ਛੱਡ ਗਏ ਤੇ ਦੁੱਧ ਮੁੱਲ ਦਾ ਲੈਂਦੇ ਹੈਗੇ ਤੇ ਉਹ ਵੀ ਨਹੀਂ ਵਧੀਆ ਮਿਲਦਾ।
ਹਾਂ, ਪਸ਼ੂ ਛੱਡ ਗਏ। ਹਾਂ, ਮਧੂ ਮੁੱਲ ਦਾ ਲੈਂਦੇ ਨਾ, ਉਹ ਵੀ ਨਹੀਂ ਵਧੀਆ ਮਿਲਦਾ।
ਤਾਂ ਬਹੁਤ ਵਧੀਆ ਗੱਲ ਹੈ ਵੀ ਇੱਕ ਤਾਂ ਤੁਸੀਂ ਬਾਣੇ ਦੇ ਵਿੱਚੋਂ ਤੇ ਦੂਜਾ ਤੁਸੀਂ
ਆਪਦੇ ਦੁੱਧ ਤੋਂ ਬਿਨਾਂ ਨਹੀਂ ਕੁਆਲਿਟੀ ਬਣਦੀ ਘਰ ਦੀ।
ਸਹੀ ਗੱਲ ਹੈ ਜੀ, ਸਹੀ ਗੱਲ ਹੈ।
ਹਾਂ, ਆਪਦਾ ਦੁੱਧ ਹੋਊਗਾ ਤਾਂ ਹੀ ਹੋਊਗਾ, ਕੁਆਲਿਟੀ ਬਣੂਗੀ, ਫੇਰ ਹੀ ਸਿਹਤ ਬਣੂਗੀ।
ਹਾਂਜੀ, ਇਹ ਤਾਂ ਹੈ ਜੀ ਗੱਲ, ਕਿਉਂਕਿ ਜੇ ਘਰ ਦਾ ਦੁੱਧ ਹੋਊਗਾ ਤਾਂ ਖੁੱਲਾ ਦੁੱਧ ਤਾਂ ਹੀ ਵਰਤਿਆ ਜਾਂਦਾ ਜੀ।
ਮੁੱਲ ਦੇ ਦੁੱਧਾਂ 'ਚ ਕੁਛ ਨਹੀਂ ਹੈਗਾ। ਹਾਂ ਹਾਂ, ਖੁੱਲਾ ਵਰਤਿਆ ਜਾਊਗਾ, ਵਧੀਆ ਵੰਡ ਪਾਓ, ਵਧੀਆ ਤਾਕਤ।
ਹਾਂਜੀ ਹਾਂਜੀ, ਬਹੁਤ ਬਹੁਤ ਧੰਨਵਾਦ ਬਾਬਾ ਜੀ, ਤੁਸੀਂ ਜਾਣਕਾਰੀ ਦਿੱਤੀ, ਤੁਹਾਨੂੰ ਮਿਲ ਕੇ ਬਹੁਤ ਖੁਸ਼ੀ ਹੋਈ ਤੁਸੀਂ ਇੱਥੇ ਆਏ।
ਚੜ੍ਹਦੀ ਚੜ੍ਹਦੀ ਕਲਾ, ਸਾਰੇ ਕਿਤੇ ਮਿਲਾਂਗੇ ਆਪਾਂ, ਖੰਨਾ ਕੁਰਾਲੀ ਸਾਰੇ ਮੰਡੀਆਂ ਤੇ ਜਾਂਦੇ ਆ, ਦੂਰ ਦੂਰ ਤੱਕ।
ਚੜ੍ਹਦੀ ਕਲਾ ਜੀ, ਸਤਿ ਸ੍ਰੀ ਅਕਾਲ। ਠੀਕ ਹੈ, ਠੀਕ ਹੈ ਜੀ, ਠੀਕ ਹੈ ਬਾਬਾ ਜੀ, ਬਹੁਤ ਬਹੁਤ ਧੰਨਵਾਦ।
ਹਾਂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ।